ਕਿਸਾਨ ਆਪਣੇ ਲਈ ਨਹੀਂ ਮੰਗ ਰਹੇ, ਮਤਲਬ ਕਿ ਜਿਹੜੇ ਖਪਤਕਾਰ ਹੈ ਉਹਦੇ ਲਈ ਮੰਗ ਰਹੇ ਨੇ ਕਿ MSP ਮਿਲੇ। ਮਤਲਬ ਕਿ ਇਕੱਲਾ ਕਿਸਾਨਾਂ ਦਾ ਸੰਘਰਸ਼ ਨਹੀਂ ਹੈਗਾ, ਇਹ ਸੰਘਰਸ਼ ਸਾਰੀ ਜਨਤਾ ਵਾਸਤੇ ਹੈ ਜਿਹੜਾ ਨੇ ਮਤਲਬ ਕਿ ਖਾਣਾ ਹੈ ਨਾ। ਤਾਂ ਜਦੋਂ ਕਿਸਾਨ ਪੈਦਾ ਕਰਦਾ ਹੈ ਉਦੋਂ ਚਾਹੇ ਉਹ 10 ਰੁਪਏ ਖਰੀਦੇ, 20 ਖਰੀਦੇ, ਉਹਦੀ ਮਰਜ਼ੀ ਹੈ। ਉਹ ਤੋਂ ਬਾਅਦ ਜਦੋਂ ਉਹਨੇ ਵੇਚਣਾ, ਸਟੋਰ ਕਰ ਲਿਆ, ਉਹਨੇ ਇਹਦੀ ਸ਼ਾਰਟ ਦਿਖਾ ਕੇ ਚਾਹੇ ਉਹ 500 ਰੁਪਏ ਕਿਲੋ ਵੀ ਆਟਾ ਵੇਚੇ, ਕਿਉਂਕਿ ਖਾਣਾ ਪੈਣਾ ਹੈ। ਜਦੋਂ ਜਨਤਾ ਨੂੰ ਮਤਲਬ ਕਿ ਇਹ ਸਮਝ ਆ ਗਈ ਨਾ ਵੀ ਇਹ ਸੰਘਰਸ਼ ਇਕੱਲਾ ਕਿਸਾਨਾਂ ਦਾ ਨਹੀਂ, ਇਹ ਖਪਤਕਾਰ ਨੇ ਜਿਹੜੇ, ਜਿਨ੍ਹਾਂ ਨੇ ਰੋਟੀ ਖਾਣੀ ਹੈ, ਜਿਨ੍ਹਾਂ ਨੇ ਵਰਤਣਾ ਹੈ ਅਨਾਜ ਨੂੰ, ਉਹਨਾਂ ਲਈ ਵੀ ਇਹ ਸੰਘਰਸ਼ ਹੈ। ਬਿਲਕੁਲ Punjab ਵਾਲਿਆਂ ਨੇ ਮਤਲਬ ਕਿ BJP ਨੂੰ ਮਤਲਬ ਕਿ ਅਹਿਸਾਸ ਕਰਾਇਆ ਕਿ ਜੇਕਰ ਤੁਸੀਂ ਸਾਡੀ ਨਹੀਂ ਸੁਣਦੇ ਤਾਂ ਅਸੀਂ ਵੀ ਤੁਹਾਡੇ ਨਾਲ ਨਹੀਂ ਹੈਗੇ। ਆਪਾਂ ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਆਪਾਂ ਨੂੰ ਵੱਢਣਾ ਪੈਣਾ। ਜਿੱਦਾਂ ਉਹਨਾਂ ਨੇ ਉਹਨਾਂ ਨੂੰ ਖਾਲਿਸਤਾਨੀ ਕਹਿ ਕੇ ਟਰੋਲ ਕੀਤਾ ਤੇ ਚਲੋ ਕਿਵੇਂ ਵੀ ਉਹਨਾਂ ਨੂੰ ਗੁੱਸਾ ਦਿਲਾਇਆ, ਤਾਂ ਉਹ ਭੈਣ ਨੇ ਜੋ ਵੀ ਕੀਤਾ ਮੇਰੇ ਹਿਸਾਬ ਨਾਲ ਤਾਂ ਸਹੀ ਕੀਤਾ। ਵੀ ਆਪਣੇ ਆਪ ਤੋਂ ਸੋਚੋ ਵੀ ਇੱਕ ਦੁਪਹਿਰ ਕੱਟ ਕੇ ਦੇਖੋ, ਉਰੇ 50 ਡਿਗਰੀ ਤੱਕ ਤਾਪਮਾਨ ਚਲਾ ਜਾਂਦਾ ਹੈ, ਟਰਾਲੀਆਂ ਤਪਸ਼ ਹੈ, ਪਰ ਇਹਨਾਂ ਦੇ ਹੌਸਲੇ ਬੁਲੰਦ ਨੇ। ਇਹਨਾਂ ਨੂੰ ਇਹ ਹੈ ਕਿ ਅਸੀਂ ਕੁਝ ਲੈ ਕੇ ਜਾਵਾਂਗੇ, ਜੇਕਰ ਨਹੀਂ ਲੜਦੇ ਤਾਂ ਮਰ ਜਾਂਗੇ।
ਹਿਮਾਚਲ 'ਚ ਪੰਜਾਬੀਆਂ ਨੂੰ ਇਸ ਕਰਕੇ ਕੁੱਟਮਾਰ ਦਾ ਸ਼ਿਕਾਰ ਹੋਣਾ ਪਿਆ ਕਿਉਂਕਿ ਉਹ ਕਾਂਡ ਹੋਇਆ ਤੇ ਉਸ ਤੋਂ ਨਾਰਾਜ਼।
ਨਹੀਂ ਜੀ, ਇਹ ਤਾਂ ਭਾਈਚਾਰਾ ਹੈ ਹਿਮਾਚਲ ਦਾ ਤੇ Punjab ਦਾ ਭਾਈਚਾਰਾ ਹੈ, ਕੋਈ ਦਿੱਕਤ ਨਹੀਂ ਹੈਗੀ। ਇਹ ਕੋਈ ਸ਼ਰਾਰਤੀ ਅਨਸਰ ਹੁੰਦੇ ਨੇ ਜਿਹੜੇ ਬਦਨਾਮ ਕਰਦੇ ਨੇ।
ਇਹ ਤਾਂ ਫਿਰ ਸੱਚ ਦੀ ਲੜਾਈ ਹੈ, ਤੁਹਾਨੂੰ ਪਤਾ ਹੈ, ਫਿਰ ਥੋੜੀ ਔਖੀ ਹੀ ਲੜਨੀ ਪੈਂਦੀ ਹੈ। ਨਾ ਝੁਕਣਗੇ ਤਾਂ ਸਾਨੂੰ ਤਾਂ ਕੀ, ਕਿਸਾਨ ਤਾਂ 5 ਸਾਲ ਹੋਰ ਬਹਿ ਜਾਣਗੇ, ਫਿਰ ਉਹ ਇਸ ਤੋਂ ਵੀ ਅੱਗੇ ਯਾਰ ਡਾਊਨ ਚਲੇ ਜਾਣਗੇ। ਕਿਉਂਕਿ ਇਹ ਤਾਂ ਅਸੀਂ ਤਾਂ ਹੁਣ ਉਹਨਾਂ ਜਿਹੜੀਆਂ ਇਹਨਾਂ ਪਹਿਲਾਂ ਕੰਮ ਖਤਮ ਕਰ ਚੁੱਕੇ ਆ, ਜਿਹੜੀਆਂ ਮੰਗਾਂ ਮੰਨ ਲਈਆਂ ਗਈਆਂ, ਅਸੀਂ ਤਾਂ ਅੰਦੋਲਨ ਉਹਨਾਂ ਨੂੰ ਫਿਰ ਲਾਗੂ ਕਰਾਉਣ ਲਈ ਬੈਠੇ ਹੋਏ ਆ ਇੱਥੇ। ਤੇ ਇੱਥੇ ਖਾਲਿਸਤਾਨ ਦੀ ਫੰਡਿੰਗ ਹੁੰਦੀ ਤਾਂ ਉਹਨੂੰ ਤਾਂ ਅੱਧੇ ਧਰਨੇ ਨੂੰ ਨਾ ਚੱਕ ਕੇ ਉੱਥੇ ਡਿਬਰੂਗੜ੍ਹ ਭੇਜ ਦੇਣਾ ਸੀ।
ABP Sanjha ਨਾਲ ਤੁਸੀਂ ਜੁੜ ਚੁੱਕੇ ਹੋ। ਸੋ Shambhu Border Punjab ਹਰਿਆਣਾ ਦੀ ਸਰਹੱਦ ਤੇ ਇਸ ਵੇਲੇ ਮੌਜੂਦ ਹਾਂ ਅਸੀਂ। ਕਿਸਾਨੀ ਅੰਦੋਲਨ ਜਾਰੀ ਹੈ ਤੇ ਜ਼ਮੀਨੀ ਤੌਰ ਤੇ ਅਸਲ ਤਸਵੀਰਾਂ, ਅਸਲ ਹਕੀਕਤ ਇਸ ਅੰਦੋਲਨ ਦੀ ਤੁਹਾਨੂੰ ਵਿਖਾਉਣ ਦੇ ਲਈ ਇੱਕ ਵਾਰ ਫਿਰ ਤੋਂ ਲੈ ਕੇ ਆਏ ਹਾਂ। ਤੁਸੀਂ ਵੇਖ ਸਕਦੇ ਹੋ ਕਿ ਅੱਤ ਦੀ ਗਰਮੀ ਪੈ ਰਹੀ ਹੈ। ਇਸ ਭਰ ਗਰਮੀ ਦੇ ਵਿੱਚ ਹਰ ਕੋਈ ਸੋਚ ਸਮਝ ਕੇ ਘਰੋਂ ਨਿਕਲ ਰਿਹਾ, ਪਰ ਇਸ ਅੱਤ ਗਰਮੀ ਦੇ ਵਿੱਚ ਨੈਸ਼ਨਲ ਹਾਈਵੇ ਦੇ ਉੱਪਰ, ਸ਼ੰਭੂ ਬਾਰਡਰ ਦੇ ਉੱਪਰ ਕਿਸਾਨਾਂ ਦਾ ਅੰਦੋਲਨ ਉਸੇ ਤਰ੍ਹਾਂ ਜਾਰੀ ਹੈ ਜਿਸ ਤਰ੍ਹਾਂ 13 ਫਰਵਰੀ ਤੋਂ ਵੇਖਣ ਨੂੰ ਨਜ਼ਾਰਾ ਇੱਥੇ ਮਿਲ ਰਿਹਾ ਸੀ। ਸੋ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਇੱਥੇ ਅੱਜ 3 ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ ਅੰਦੋਲਨ ਨੂੰ ਚੱਲਦਿਆਂ। ਲੰਗਰਾਂ ਦੀ ਗੱਲ ਕੀਤੀ ਜਾਵੇ, ਮੈਡੀਕਲ ਸਹੂਲਤਾਂ ਦੀ ਗੱਲ ਕੀਤੀ ਜਾਵੇ ਜਾਂ ਕਿਸਾਨਾਂ ਦੀ ਗੱਲ ਕੀਤੀ ਜਾਵੇ, ਲਗਾਤਾਰ ਉਸੇ ਤਰ੍ਹਾਂ ਉਹੀ ਚੀਜ਼ਾਂ, ਉਹੀ ਤਸਵੀਰਾਂ ਵੇਖਣ ਨੂੰ ਮਿਲ ਰਹੀਆਂ ਨੇ ਜੋ 3 ਮਹੀਨੇ ਪਹਿਲਾਂ ਵੇਖਣ ਨੂੰ ਮਿਲ ਰਹੀਆਂ ਸੀ। ਸੋ ਤੁਸੀਂ ਵੇਖ ਸਕਦੇ ਹੋ ਕਿ ਗੁਰੂ ਕਾ ਲੰਗਰ ਅੱਜ ਵੀ ਜਾਰੀ ਹੈ। ਪਿੰਡ ਮਰਦਾਪੁਰ ਦੇ ਵੱਲੋਂ ਇਹ ਜੋ ਇੱਥੇ ਲੰਗਰ ਲਗਾਇਆ ਗਿਆ ਹੈ, ਕਿਸਾਨ ਵੀ ਬੈਠੇ ਹੋਏ ਨੇ, ਸਾਰਿਆਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਕਿੰਨੀਆਂ ਕੁ ਦਿੱਕਤਾਂ ਆ ਰਹੀਆਂ ਨੇ, ਕਿਉਂਕਿ ਭਰ ਗਰਮੀ ਹੈ, ਨੈਸ਼ਨਲ ਹਾਈਵੇ ਹੈ, ਸੜਕ ਤਪਦੀ ਪਈ ਹੈ ਤੇ ਇਸ ਭਰ ਗਰਮੀ ਦੇ ਵਿੱਚ ਕਿਸਾਨ ਕਿੰਜ ਬੈਠੇ ਹੋਏ ਨੇ। ਸਾਰਿਆਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਆਈ ਲੋਪੋ ਕੇ ਚਗਾਵਾਂ, ਅੰਮ੍ਰਿਤਸਰ।
ਅੱਛਾ ਜੀ, ਗਰਮੀ ਦੇ ਵਿੱਚ ਬੈਠੇ ਹੋਏ ਹੋ, ਅੰਦੋਲਨ ਲਗਾਤਾਰ ਤੁਹਾਡਾ ਜਾਰੀ ਹੈ, ਕਿੰਨੀਆਂ ਕੁ ਦਿੱਕਤਾਂ ਆ ਰਹੀਆਂ?
ਕੋਈ ਦਿੱਕਤਾਂ ਨਹੀਂ ਆ ਰਹੀਆਂ। ਦਿੱਕਤਾਂ ਤੇ ਹੁੰਦੀਆਂ ਹੀ ਫਿਰ, ਇਹ ਅੰਦੋਲਨ 'ਚ ਨਾ ਤੁਰੀਏ ਤੇ ਫਿਰ ਦਿੱਕਤਾਂ ਤੇ ਆਉਣੀਆਂ ਹੀ ਆਉਣੀਆਂ।
ਹਾਂਜੀ।
ਕੋਈ ਨਹੀਂ, ਕਿਰਪਾ ਸਤਿਗੁਰੂ ਦੀ, ਇਹਨਾਂ ਭਰਾਵਾਂ ਦੀ ਕਿਰਪਾ ਵਾ ਜਿਨ੍ਹਾਂ ਲੰਗਰ ਪਾਣੀ ਵਾਧੂ ਕੀਤੇ ਨੇ ਤੇ ਛੱਕ ਕੇ ਤੇ ਬਸ ਸੌ ਜਾਈਦਾ।
ਹੋਰ? ਹਾਂਜੀ।
ਛਪਈ ਦੇ ਥੱਲੇ ਖਿੱਚ ਲਿਆ ਮੰਜਾ, ਕਦੇ ਕਿਤੇ ਖਿੱਚ ਲਿਆ ਛਾਵੇ ਛੂਵੇ, ਬੱਸਾਂ ਦੇ ਥੱਲੇ ਲਾਗੇ ਲੁੱਗੇ ਬਹਿ ਜਾਈਦਾ, ਹੋਰ ਫਿਰ ਟਾਈਮ ਤਾਂ ਪਾਸ ਕਰ।
ਹੂੰ ਹੂੰ ਬਾਪੂ ਜੀ, ਪਰ ਰਾਤ ਨੂੰ ਤਾਂ ਚਲੋ ਇਹ ਚੀਜ਼ਾਂ ਸਰਦੀਆਂ ਨੇ, ਜਦੋਂ ਸਿਖਰ ਦੁਪਹਿਰਾ ਹੁੰਦਾ ਹੈ, ਗਰਮੀ ਸਿਰ ਤੇ ਹੁੰਦੀ ਹੈ, ਫਿਰ ਕਿੰਨੀ ਕੁ ਦਿੱਕਤ ਹੁੰਦੀ ਹੈ? ਕਿਉਂਕਿ ਇੱਥੇ ਪ੍ਰਬੰਧ ਬਿਜਲੀ ਦਾ ਵੀ ਕੋਈ ਜ਼ਿਆਦਾ ਖਾਸ ਨਹੀਂ ਹੋਣਾ, ਹਾਲਾਂਕਿ ਕੂਲਰ ਪੱਖੇ ਲਗਾਏ ਗਏ ਆ।
ਇਹ ਬਹੁਤ ਪ੍ਰਬੰਧ ਆ, ਮੋਟਰ ਲੱਗੀ ਆ, ਫਿਰ ਨਹਾ ਆਈਦਾ।
ਅੱਛਾ ਜੀ।
ਤੇ ਕਿਰਪਾ ਸਤਿਗੁਰੂ ਦੀ, ਕੋਈ ਐਡੀ ਦਿੱਕਤ ਵਾਲੀ ਨਹੀਂ। ਦਿੱਕਤਾਂ ਤਾਂ ਫਿਰ ਝੱਲਦੇ ਹੀ ਆਉਂਦੇ ਆ ਕਿਸਾਨ ਜਦੋਂ ਆਈਆਂ। ਹਾਂਜੀ।
ਜੀ ਬਿਲਕੁਲ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ ਜੀ?
ਆਪਣਾ ਪਿੰਡ ਮਰਦਾਂਪੁਰ ਹੈ ਜੀ।
ਜੀ।
ਇਹ ਲੰਗਰ ਹੈ ਜਿਹੜਾ 13 ਫਰਵਰੀ ਤੋਂ ਲਗਾਤਾਰ ਨਿਰੰਤਰ ਜਾਰੀ ਹੈ ਪਿੰਡ ਦੇ ਸਹਿਯੋਗ ਨਾਲ।
ਅੱਛਾ ਜੀ।
ਸਮੂਹ ਸਾਧ ਸੰਗਤ ਸੇਵਾ ਕਰ ਰਹੀਆਂ ਨੇ। ਬੀਬੀਆਂ ਸਵੇਰੇ 5 ਵਜੇ ਤੋਂ ਪ੍ਰਸ਼ਾਦਾ ਤਿਆਰ ਕਰ ਦਿੰਦੀਆਂ ਨੇ ਗੁਰਦੁਆਰਾ ਸਾਹਿਬ, ਤੇ ਉਹ ਅਸੀਂ ਇੱਥੇ ਲੈ ਕੇ ਆਉਂਦੇ ਹਾਂ। ਦਾਲ, ਸਬਜ਼ੀ, ਚਾਹ ਵਗੈਰਾ, ਇੱਥੇ ਠੰਡੇ ਪਾਣੀ ਦਾ ਪ੍ਰਬੰਧ ਹੈ ਸੰਗਤਾਂ ਲਈ, ਤੇ ਆਪਣੇ ਪਿੰਡ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਤੇ ਸਾਰੇ ਟਰਨ ਵਾਈਜ਼ ਇੱਥੇ ਆਉਂਦੇ ਰਹਿੰਦੇ ਨੇ ਤੇ ਸੇਵਾ ਕਰਦੇ ਨੇ।
ਵਾਰੀਆਂ ਪਾਈਆਂ ਹੋਈਆਂ ਨੇ, ਫਸਲਾਂ ਦਾ ਵੀ ਸੀਜ਼ਨ ਹੈ ਤੇ ਫਿਰ ਪਿੱਛੇ ਫਸਲਾਂ ਨੂੰ ਕੌਣ ਸੰਭਾਲਦਾ ਹੈ ਜਾਂ ਕਿੱਦਾਂ ਬਿਜਾਈ ਕੀ ਕੀ ਹੋਣਾ ਸਾਰਾ?
ਪਿੱਛੇ ਕਰੀ ਜਾਂਦੇ ਆ ਜੀ, ਮਤਲਬ ਜਿਵੇਂ ਹੁਣ ਮੈਂ ਆ ਗਿਆ ਤੇ ਪਿੱਛੇ ਭਰਾ ਕੰਮ ਕਰ ਰਿਹਾ ਤੇ ਮੈਂ ਚੱਲ ਜਾਊਂਗਾ, ਦੂਜਾ ਕੋਈ ਆ ਜਾਏਗਾ ਪਿੰਡ ਤੋਂ।
ਹਾਂਜੀ।
ਮਤਲਬ ਕਿ ਸੇਵਾਦਾਰ ਆਪਣੇ ਆਪ ਤੋਂ, ਇੱਥੇ ਕੋਈ ਕਿਸੇ ਦਾ ਇਹ ਤਾਂ ਹੈ ਨਹੀਂ ਵੀ ਕੋਈ ਕ੍ਰੈਡਿਟ ਲੈਣਾ ਜਾਂ ਕੋਈ ਪੇ ਆ, ਉਹ ਤਾਂ ਆਪਣੀ ਮਨ ਦੀ ਸ਼ਰਧਾ ਹੈ, ਜਿਹਦੀ ਸ਼ਰਧਾ ਹੈ ਉਹ ਆ ਜਾਂਦਾ, ਸੇਵਾ ਕਰ ਜਾਂਦਾ ਜੀ ਇੱਥੇ ਆ ਕੇ।
ਬਿਲਕੁਲ, 3 ਮਹੀਨੇ ਤੋਂ ਲਗਾਤਾਰ ਲੰਗਰ ਦੀ ਸੇਵਾ ਚੱਲਣੀ ਤੇ ਇਹ ਸਾਰਾ ਸਹਿਯੋਗ ਪਿੰਡ ਵਾਲਿਆਂ ਦਾ?
ਹਾਂਜੀ, ਪਿੰਡ ਵੱਲੋਂ ਵੀ ਹੈ, ਇੱਥੇ ਸੰਗਤਾਂ ਦਾ ਵੀ ਸਹਿਯੋਗ ਹੈ ਜੀ, ਤੇ ਸੰਗਤਾਂ ਵੀ ਸਹਿਯੋਗ ਕਰ ਜਾਂਦੀਆਂ ਨੇ। ਜਿਵੇਂ ਕੋਈ ਆਇਆ ਤੇ ਇੱਥੇ ਕੋਈ ਚੀਨੀ ਦਾ ਥੈਲਾ ਦੇ ਗਿਆ, ਇੱਥੇ ਕੋਈ ਜਿਵੇਂ ਕਹਿੰਦੇ ਨੇ ਨਾ ਰਸਤਾਂ ਬਸਤਾਂ ਗੁਰੂ ਸਾਹਿਬ ਆਪ ਹੀ ਭੇਜ ਦਿੰਦਾ ਹੈ ਜੀ। ਤੇ ਸੇਵਾ ਕਰਨ ਦੀ ਮਤਲਬ ਭਾਵਨਾ ਹੋਣੀ ਚਾਹੀਦੀ ਹੈ। ਤੇ ਪਿੰਡ ਦੀਆਂ ਜਿਹੜੀ ਬੀਬੀਆਂ ਦਾ ਸਾਡੀਆਂ ਦਾ ਬੜਾ ਸਹਿਯੋਗ ਹੈ, ਜਿਹੜੀਆਂ ਸਵੇਰੇ 4 ਵਜੇ ਤੋਂ ਪ੍ਰਸ਼ਾਦੇ ਤਿਆਰ ਕਰਨ ਲੱਗ ਜਾਂਦੀਆਂ ਤੇ 5 ਵਜੇ ਤੱਕ ਉਹ ਪ੍ਰਸ਼ਾਦੇ ਤਿਆਰ ਕਰਕੇ ਦੇ ਦਿੰਦੀਆਂ ਨੇ ਸਾਨੂੰ।
ਜਿਵੇਂ ਹੁਣ ਨਜ਼ਰ ਵੀ ਨਹੀਂ ਆ ਰਿਹਾ, ਗੱਲਬਾਤ 'ਚ ਖੜੋਤ ਆਈ ਹੋਈ ਹੈ, ਪਤਾ ਹੀ ਨਹੀਂ ਕਿੰਨਾ ਇੰਤਜ਼ਾਰ ਕਰਨਾ ਪੈਣਾ ਤੇ ਕਿੰਨਾ ਲੰਬਾ ਚੱਲਣਾ, ਤੇ ਲੱਗਦਾ ਨਹੀਂ ਥੋੜੀ ਜਿਹੀ ਘਬਰਾਹਟ ਨਹੀਂ ਹੁੰਦੀ ਵੀ ਗਰਮੀ ਵੀ?
ਨਹੀਂ ਨਹੀਂ, ਕੋਈ ਘਬਰਾਹਟ ਨਹੀਂ ਜੀ, ਜਦੋਂ ਹੋਏਗਾ ਵਾਹਿਗੁਰੂ ਆਪੇ ਕਰਨਗੇ। ਇਹ ਵੀ ਤਾਂ ਆਪਣੇ ਮਤਲਬ ਕਿ ਜੇਕਰ ਮੰਨ ਲਓ ਵੀ ਇਹ ਸੰਘਰਸ਼ੀ ਕਿਸਾਨੀ ਸੰਘਰਸ਼ ਬੈਠੇ ਨੇ, ਕਰ ਰਹੇ ਨੇ ਨਾ, ਤਾਂ ਇਹ ਸਗੋਂ ਮਤਲਬ ਕਿ ਕਿਸਾਨ ਆਪਣੇ ਲਈ ਨਹੀਂ ਮੰਗ ਰਹੇ, ਮਤਲਬ ਕਿ ਜਿਹੜੇ ਖਪਤਕਾਰ ਹੈ ਉਹਦੇ ਲਈ ਮੰਗ ਰਹੇ ਨੇ ਕਿ MSP ਮਿਲੇ। ਜੇਕਰ ਬਾਜ਼ਾਰ ਦੇ ਵਿੱਚ ਤੁਸੀਂ ਲਾ ਲਓ ਹੁਣ ਪਿਆਜ਼ ਦੀ ਕੀਮਤ ਹੈ, ਅੱਜ ਜ਼ਿਮੀਂਦਾਰ ਕੋਲ ਹੈ ਤਾਂ 10 ਰੁਪਏ ਹੈ, ਮੁੜ ਕੇ ਜਦੋਂ ਵਪਾਰੀ ਨੇ ਆਪਣੇ ਕੋਲ ਕਰ ਲਿਆ ਉਹਦੀ ਮਰਜ਼ੀ ਹੈ, ਉਹ 200 250 ਰੁਪਏ ਕਿਲੋ ਤੱਕ ਵੀ ਪਿਆਜ਼ ਵਿਕਦਾ ਹੈ। ਜ਼ਿਮੀਂਦਾਰ ਚਾਹੁੰਦੇ ਨੇ ਕਿ ਸਾਨੂੰ MSP ਮਿਲੇ, ਇੱਕ ਗਰੰਟੀ ਬਣੇ ਕਿ ਇਸ ਰੇਟ ਦੇ ਨਾਲ ਸਾਨੂੰ ਮਿਲੇ, ਤੇ ਉਹ ਜਿਹੜਾ ਖਪਤਕਾਰ ਹੈ ਉਹਨੂੰ ਵੀ ਉਸੇ ਰੇਟ ਮਿਲੇਗਾ ਫਿਰ ਜਦੋਂ MSP ਬਣ ਗਈ। ਮਤਲਬ ਕਿ ਲੁੱਟ ਮਚਾਈ ਤਾਂ ਉਹਨਾਂ ਦੀ ਹੋਣੀ ਹੈ ਨਾ ਜਿਹੜਾ ਨੇ ਮਤਲਬ ਕਿ ਖਰੀਦ ਕੇ ਖਾਣਾ ਹੈ, ਜ਼ਿਮੀਂਦਾਰ ਨੇ ਤਾਂ ਆਪਣੇ ਲਈ ਪੈਦਾ ਕਰ ਹੀ ਲੈਣਾ ਹੈ।
ਤੇ ਇਹ ਮਤਲਬ ਕਿ ਇਕੱਲਾ ਕਿਸਾਨਾਂ ਦਾ ਸੰਘਰਸ਼ ਨਹੀਂ ਹੈਗਾ, ਇਹ ਸੰਘਰਸ਼ ਸਾਰੀ ਜਨਤਾ ਵਾਸਤੇ ਹੈ। ਜਿਹੜਿਆਂ ਨੇ ਮਤਲਬ ਕਿ ਖਾਣਾ ਹੈ ਨਾ, ਜਿਨ੍ਹਾਂ ਨੇ ਖਾਣਾ ਖਾਣਾ ਹੈ, ਉਹਨਾਂ ਵਾਸਤੇ ਵੀ ਇਹ ਸੰਘਰਸ਼ ਹੈ। ਜੇਕਰ ਮੰਨ ਲਓ ਵੀ ਕਣਕ ਦੀ ਜਾਂ ਝੋਨਾ ਸਭ ਤੋਂ ਵੱਧ ਆਪਣੇ ਖਪਤ ਹੈ, ਚੌਲਾਂ ਦੀ ਤੇ ਕਣਕ ਦੀ, ਆਟਾ ਹੀ ਖਾਂਦੇ ਨੇ ਸਭ ਤੋਂ ਵੱਧ ਜਾਂ ਚੌਲ ਖਾਂਦੇ ਨੇ। ਜੇਕਰ ਇਸ ਦਾ ਮਤਲਬ ਕਿ MSP ਦੀ ਗਰੰਟੀ ਨਾ ਰਹੀ, ਇਹਦਾ ਰੇਟ ਮਤਲਬ ਕਿ ਵਪਾਰੀ ਦੇ ਹੱਥ ਚਲਾ ਗਿਆ, ਤਾਂ ਜਦੋਂ ਕਿਸਾਨ ਪੈਦਾ ਕਰਦਾ ਹੈ ਉਦੋਂ ਚਾਹੇ ਉਹ 10 ਰੁਪਏ ਖਰੀਦੇ, 20 ਖਰੀਦੇ, ਉਹਦੀ ਮਰਜ਼ੀ ਹੈ। ਉਹ ਤੋਂ ਬਾਅਦ ਜਦੋਂ ਉਹਨੇ ਵੇਚਣਾ, ਸਟੋਰ ਕਰ ਲਿਆ, ਉਹਨੇ ਇਹਦੀ ਸ਼ਾਰਟ ਦਿਖਾ ਕੇ ਚਾਹੇ ਉਹ 500 ਰੁਪਏ ਕਿਲੋ ਵੀ ਆਟਾ ਵੇਚੇ, ਕਿਉਂਕਿ ਖਾਣਾ ਪੈਣਾ ਹੈ, ਜ਼ਿੰਦਗੀ ਜਿਊਣ ਲਈ ਖਾਣਾ ਹੀ ਜ਼ਰੂਰੀ ਹੈ। ਹੋਰ ਆਪਾਂ ਰਸਤਾ ਬਸਤਾ ਮੰਨ ਲਓ ਵੀ ਮੈਂ ਕਮੀਜ਼ ਪਾਈ ਹੈ, ਮੈਂ ਨਹੀਂ ਪਾਊਂਗਾ, ਪਟੀ ਵੀ ਮੈਂ ਟਾਕੀ ਵੀ ਲਾ ਲੂੰਗਾ, ਫਟ ਗਈ ਤਾਂ ਮੈਂ ਬਨੈਣ ਨਾਲ ਵੀ ਸਾਰ ਲਾਂਗਾ ਨਾ, ਪਰ ਰੋਟੀ ਪੇਟ ਨੇ ਰੋਟੀ ਮੰਗਣੀ ਹੈ। ਜਦੋਂ ਜਨਤਾ ਨੂੰ ਮਤਲਬ ਕਿ ਇਹ ਸਮਝ ਆ ਗਈ ਨਾ ਵੀ ਇਹ ਸੰਘਰਸ਼ ਇਕੱਲਾ ਕਿਸਾਨਾਂ ਦਾ ਨਹੀਂ, ਇਹ ਖਪਤਕਾਰ ਨੇ ਜਿਹੜੇ, ਜਿਨ੍ਹਾਂ ਨੇ ਰੋਟੀ ਖਾਣੀ ਹੈ, ਜਿਨ੍ਹਾਂ ਨੇ ਵਰਤਣਾ ਹੈ ਅਨਾਜ ਨੂੰ, ਉਹਨਾਂ ਲਈ ਵੀ ਇਹ ਸੰਘਰਸ਼ ਹੈ।
ਬਾਈ ਜੀ, ਜਿਵੇਂ ਹੁਣ ਵੋਟਾਂ ਹੋ ਕੇ ਹਟੀਆਂ ਨੇ, ਵੋਟ ਪਾਉਣ ਗਏ ਸੀ?
ਹਾਂਜੀ, ਵੋਟ ਪਾਈ ਹੈ ਜੀ।
ਕਿਹਨੂੰ ਵੋਟ? ਵੈਸੇ ਕਹਿਣਾ ਬਣਦਾ ਤਾਂ ਨਹੀਂ ਕਿਉਂਕਿ ਮੋਦੀ ਸਰਕਾਰ ਦੇ ਖਿਲਾਫ ਹੈ, ਤੇ ਫਿਰ ਜਦੋਂ ਵੋਟ ਪਾਈ ਹੈ ਮੁੜ ਕੇ ਮੋਦੀ ਸਰਕਾਰ ਆ ਗਈ, ਟਾਕਰਾ ਫਿਰ ਉਸੇ ਸਰਕਾਰ ਨਾਲ ਹੈ।
ਚਲੋ ਉਹ ਤਾਂ ਵੱਖਰੀ ਗੱਲ ਹੈ ਜੀ, ਇੱਕ ਵੱਖਰਾ ਮੈਟਰ ਹੋ ਗਿਆ, ਕਿਉਂਕਿ ਸਰਕਾਰ ਬਣਾਉਣੀ ਹੈ ਜਨਤਾ ਨੇ ਬਣਾਉਣੀ ਹੈ, ਕੋਈ ਆਪਾਂ ਇਕੱਲੇ Punjab ਨੇ ਤਾਂ ਬਣਾ ਨਹੀਂ ਲੈਣੀ। ਪਰ Punjab ਨੇ ਮਤਲਬ ਕਿ Punjab ਦੇ ਜਿਹੜੇ ਸੰਘਰਸ਼ੀ ਉਹਦੇ ਉਹ ਜ਼ਿਆਦਾਤਰ BJP ਦੇ ਖਿਲਾਫ ਹੀ ਭੁਗਤੇ ਨੇ। ਠੀਕ ਹੈ ਜੀ।
ਹਾਂ, BJP ਨੂੰ ਇੱਕ ਵੀ ਸੀਟ ਨਹੀਂ ਆਈ।
ਹਾਂਜੀ ਬਿਲਕੁਲ, Punjab ਵਾਲਿਆਂ ਨੇ ਮਤਲਬ ਕਿ BJP ਨੂੰ ਮਤਲਬ ਕਿ ਅਹਿਸਾਸ ਕਰਾਇਆ ਕਿ ਜੇਕਰ ਤੁਸੀਂ ਸਾਡੀ ਨਹੀਂ ਸੁਣਦੇ ਤਾਂ ਅਸੀਂ ਵੀ ਤੁਹਾਡੇ ਨਾਲ ਨਹੀਂ ਹੈਗੇ।
ਬੀਤੇ ਦਿਨੀ ਕੰਗਨਾ ਰਣੌਤ ਵਾਲਾ ਜੋ ਮੈਟਰ ਹੋਇਆ ਚੰਡੀਗੜ੍ਹ ਦੇ ਵਿੱਚ, ਉਸ ਬਾਰੇ ਕੀ ਕਹਿਣਾ ਹੈ?
ਉਸ ਬਾਰੇ ਤਾਂ ਇਹ ਹੈ ਜੀ ਵੀ ਦੇਖੋ, ਆਪਾਂ ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਆਪਾਂ ਨੂੰ ਵੱਢਣਾ ਪੈਣਾ। ਜਿੱਦਾਂ ਉਹਨਾਂ ਨੇ ਉਹਨਾਂ ਨੂੰ ਖਾਲਿਸਤਾਨੀ ਕਹਿ ਕੇ ਟਰੋਲ ਕੀਤਾ ਤੇ ਚਲੋ ਕਿਵੇਂ ਵੀ ਉਹਨਾਂ ਨੂੰ ਗੁੱਸਾ ਦਿਲਾਇਆ, ਤਾਂ ਉਹ ਭੈਣ ਨੇ ਜੋ ਵੀ ਕੀਤਾ ਮੇਰੇ ਹਿਸਾਬ ਨਾਲ ਤਾਂ ਸਹੀ ਕੀਤਾ, ਵੀ ਕਰਨਾ ਚਾਹੀਦਾ ਸੀ ਉਹਦੇ ਨਾਲ, ਨਹੀਂ ਤਾਂ ਉਹਨੇ ਪਤਾ ਨਹੀਂ ਕਿੰਨਾ ਕੁਝ ਬੋਲੀ ਸੀ। ਉਹਦਾ ਇੱਕ ਥੱਪੜ ਤਾਂ ਮਤਲਬ ਕਿ ਲੱਗਿਆ, ਉਹ ਤਾਂ ਸਾਰਿਆਂ ਨੂੰ ਦਿਸਿਆ ਕਿ ਥੱਪੜ ਮਾਰਿਆ ਜੀ, ਇਹ ਗਲਤ ਕੀਤਾ ਉਹਨੇ, ਉਹ ਕੀਤਾ। ਪਰ ਜੋ ਉਹ ਕਿਸਾਨ ਬੀਬੀਆਂ ਬਾਰੇ ਬੋਲੀ ਕਿ ਇਹ 100-100 ਰੁਪਏ ਦਿਹਾੜੀ 'ਤੇ ਆਉਂਦੀਆਂ ਨੇ, ਉਹ ਤੁਸੀਂ ਦੇਖੋ ਇੱਥੇ ਕੋਈ ਲੱਗਦਾ ਤੁਹਾਨੂੰ ਵੀ ਇੱਥੇ ਕੋਈ ਦਿਹਾੜੀ 'ਤੇ ਬੈਠਾ? ਇਹਨਾਂ ਦੇ ਮਤਲਬ ਕਿ ਇਹਨਾਂ ਦੇ ਹੌਸਲੇ ਬੁਲੰਦ ਨੇ। ਇੰਨੀ ਗਰਮੀ 'ਚ ਬਹਿਣਾ, ਤੁਸੀਂ ਆਪਣੇ ਆਪ ਤੋਂ ਸੋਚੋ ਵੀ ਇੱਕ ਦੁਪਹਿਰ ਕੱਟ ਕੇ ਦੇਖੋ, ਉਰੇ 50 ਡਿਗਰੀ ਤੱਕ ਤਾਪਮਾਨ ਚਲਾ ਜਾਂਦਾ ਹੈ, ਟਰਾਲੀਆਂ ਤਪਸ਼ ਹੈ, ਪਰ ਇਹਨਾਂ ਦੇ ਹੌਸਲੇ ਬੁਲੰਦ ਨੇ। ਇਹਨਾਂ ਨੂੰ ਇਹ ਹੈ ਕਿ ਅਸੀਂ ਕੁਛ ਲੈ ਕੇ ਜਾਵਾਂਗੇ, ਜੇਕਰ ਨਹੀਂ ਲੜਦੇ ਤਾਂ ਮਰ ਜਾਂਗੇ। ਮਤਲਬ ਕਿ ਜੇ ਆਪਾਂ ਨਹੀਂ ਬੋਲਦੇ ਤਾਂ ਇਹਨਾਂ ਨੇ ਆਪਾਂ ਨੂੰ ਦਬਾਉਂਦੇ ਚਲੇ ਜਾਣਾ ਕਾਰਪੋਰੇਟ ਘਰਾਣਿਆਂ ਨੇ। ਵੀ ਇਹ ਹੈ ਕਿ ਆਪਣੇ ਹੱਕ ਲੈ ਕੇ ਹੀ ਜਾਣੇ ਨੇ।
ਪਰ ਉਸ ਘਟਨਾ ਤੋਂ ਬਾਅਦ ਇਹ ਚੀਜ਼ ਹੋਈ ਹੈ ਕਿ Punjab ਔਰ ਹਿਮਾਚਲ ਦੇ ਵਿੱਚ ਕਿਤੇ ਨਾ ਕਿਤੇ ਤਲਖੀ ਜਿਹੀ ਲੱਗਦੀ ਹੈ ਰਿਸ਼ਤਿਆਂ ਦੇ ਵਿੱਚ, ਕਿਉਂਕਿ ਕਈ ਖਬਰਾਂ ਪਿੱਛੇ ਤੋਂ ਸਾਹਮਣੇ ਆ ਰਹੀਆਂ ਕਿ ਹਿਮਾਚਲ 'ਚ ਪੰਜਾਬੀਆਂ ਨੂੰ ਇਸ ਕਰਕੇ ਕੁੱਟਮਾਰ ਦਾ ਸ਼ਿਕਾਰ ਹੋਣਾ ਪਿਆ ਕਿਉਂਕਿ ਉਹ ਕਾਂਡ ਹੋਇਆ ਤੇ ਉਸ ਤੋਂ ਨਾਰਾਜ਼ ਨੇ।
ਨਹੀਂ ਜੀ, ਇਹ ਤਾਂ ਭਾਈਚਾਰਾ ਹੈ ਹਿਮਾਚਲ ਦਾ ਤੇ Punjab ਦਾ ਭਾਈਚਾਰਾ ਹੈ, ਕੋਈ ਦਿੱਕਤ ਨਹੀਂ ਹੈਗੀ। ਇਹ ਕੋਈ ਸ਼ਰਾਰਤੀ ਅਨਸਰ ਹੁੰਦੇ ਨੇ ਜਿਹੜੇ ਬਦਨਾਮ ਕਰਦੇ ਨੇ, ਮਤਲਬ ਕਿ ਉਹਨਾਂ ਨੇ ਕਿਸੇ ਧਰਮ ਨੂੰ ਟਾਰਗੇਟ ਕਰਨਾ ਹੁੰਦਾ, ਕਿਸੇ ਕੌਮੀਅਤ ਨੂੰ, ਪੰਜਾਬੀਅਤ ਨੂੰ ਟਾਰਗੇਟ ਕਰਨਾ। ਬਾਕੀ ਹਿਮਾਚਲ ਦੇ ਦੇਖੋ ਕਿੰਨੇ ਲੋਕ ਨੇ ਇੱਥੇ Punjab ਦੇ ਵਿੱਚ ਵੀ ਵਸੇ ਹੋਏ ਨੇ, ਪੰਜਾਬੀ ਵੀ ਕਿੰਨੇ ਕਾਰੋਬਾਰ ਨੇ ਇਹਨਾਂ ਦੇ ਹਿਮਾਚਲ ਦੇ ਵਿੱਚ ਹੈਗੇ ਨੇ। ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ, ਇਹ ਸਿਰਫ ਸ਼ਰਾਰਤੀ ਅਨਸਰ ਹੁੰਦੇ ਨੇ ਜਿਹੜੇ ਇਹਨੂੰ ਰੰਗਤ ਦੇ ਕੇ, ਸਿਆਸੀ ਰੰਗਤ ਦੇ ਕੇ ਝਗੜੇ ਕਰਾਉਂਦੇ ਨੇ ਜਾਂ ਇਹਨੂੰ ਕੋਈ ਵੱਖਰਾ ਮਤਲਬ ਕਿ ਮੈਟਰ ਦੇ ਦਿੰਦੇ ਨੇ ਕਿ ਉਹਨਾਂ ਨੇ ਆਪਣਾ ਉਹਨਾਂ ਦਾ ਕੀ ਮਕਸਦ ਹੈ ਉਹ ਸਾਨੂੰ ਨਹੀਂ ਪਤਾ, ਪਰ ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਘਰ ਵਾਪਸੀ ਕਦੋਂ ਤੱਕ?
ਜਦੋਂ ਜਿੱਤ ਕੇ ਜਾਵਾਂਗੇ ਜੀ, ਜਦੋਂ ਇਹਨਾਂ ਦੇ ਮਤਲਬ ਕਿ ਜਿੱਤ ਕੇ ਜਾਣਗੇ। ਅਸੀਂ ਤਾਂ ਇੱਥੋਂ ਲੋਕਲੀ ਆ, ਅਸੀਂ ਤਾਂ ਲੰਗਰ ਦੀ ਸੇਵਾ ਕਰ ਰਹੇ ਹਾਂ, ਜਦੋਂ ਤੱਕ ਇਹ ਰਹਿਣਗੇ ਲੰਗਰ ਚੱਲਦਾ ਰਹੇਗਾ ਜੀ।
ਬਿਲਕੁਲ, ਸੋ ਤੁਸੀਂ ਵੇਖ ਰਹੇ ਹੋ ਕਿ ਵੀਰ ਨੇ, ਕਿਸਾਨ ਨੇ, ਜਿਨ੍ਹਾਂ ਦੇ ਹੌਸਲਾ ਔਰ ਜਜ਼ਬਾ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਹੈ, ਚਿਹਰੇ ਤੇ ਬਿਲਕੁਲ ਵੀ ਸ਼ਿਕਨ ਦੇਖਣ ਨੂੰ ਨਹੀਂ ਮਿਲਦੀ। ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਇਹ ਅੰਦੋਲਨ ਦੂਸਰਾ ਅੰਦੋਲਨ ਹੈ, ਇਹਨੂੰ ਵੀ ਜਿੱਤ ਕੇ ਹੀ ਘਰ ਵਾਪਸੀ ਕਰਨਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਅੱਤ ਦੀ ਗਰਮੀ ਅੰਦੋਲਨ ਜਾਰੀ ਹੈ?
ਇਹ ਤਾਂ ਫਿਰ ਸੱਚ ਦੀ ਲੜਾਈ ਹੈ, ਤੁਹਾਨੂੰ ਪਤਾ ਹੈ, ਫਿਰ ਥੋੜੀ ਔਖੀ ਹੀ ਲੜਨੀ ਪੈਂਦੀ ਹੈ। ਇਹ ਕੋਈ ਝੂਠ ਦੀ ਤਾਂ ਹੈ ਨਹੀਂ, ਜੇ ਝੂਠ ਦੀ ਹੁੰਦੀ ਤਾਂ ਫਿਰ ਤਾਂ ਪਹਿਲਾਂ ਅੰਦੋਲਨ ਵੀ ਨਾ ਚੱਲਦਾ, ਹੁਣ ਤੱਕ ਦੁਨੀਆ ਛੱਡ ਕੇ ਚਲੇ ਜਾਂਦੀ ਝੂਠ ਦੇ, ਕਿਉਂਕਿ ਪੈਰ ਨਹੀਂ ਹੁੰਦੇ। ਇਹ ਤਾਂ ਹੁਣ ਸੱਚ ਤੇ ਖੜੇ ਆ ਲੋਕ, ਇਹ ਤਾਂ ਐਂਡ ਦੀ ਬਾਕੀ ਰੱਬ ਨੂੰ ਵੀ ਸੋਚਣਾ ਹੀ ਪੈਣਾ, ਸਰਕਾਰਾਂ ਨੂੰ ਝੁਕਣਾ ਹੀ ਪੈਣਾ ਇਹਨਾਂ ਦੇ ਅੱਗੇ।
ਲੱਗਦਾ ਕਿ ਸਰਕਾਰ ਝੁਕਣ ਦੇ ਰੋਹ ਦੇ ਵਿੱਚ ਹੈ, ਕਿਉਂਕਿ ਪਹਿਲਾਂ ਵੀ ਮੋਦੀ ਸਰਕਾਰ ਸੀ, ਲੋਕ ਸਭਾ ਚੋਣਾਂ ਹੋਈਆਂ, ਮੁੜ ਤੋਂ ਸਰਕਾਰ ਜੋ NDA ਦੀ ਬਣ ਚੁੱਕੀ ਹੈ।
ਉਹਨਾਂ ਪਹਿਲਾਂ ਵੀ ਨਾ ਝੁਕਣ ਦਾ ਆਪਣਾ ਉਹਨਾਂ ਨਤੀਜਾ ਦੇਖ ਹੀ ਲਿਆ। ਪਹਿਲਾਂ ਉਹਨਾਂ ਦੀ ਨਰੋਲ ਸੀਗੀ, ਨਹੀਂ ਉਹ ਝੁਕੇ ਤਾਂ ਕੀ ਅੱਜ ਉਹਨਾਂ ਨੂੰ ਤੁਹਾਨੂੰ ਪਤਾ ਹੀ ਆ ਕਿੱਦਾਂ ਦੀ ਸਰਕਾਰ ਹੈ। ਨਾ ਝੁਕਣਗੇ ਤਾਂ ਸਾਨੂੰ ਤਾਂ ਕੀ, ਕਿਸਾਨ ਤਾਂ 5 ਸਾਲ ਹੋਰ ਬਹਿ ਜਾਣਗੇ, ਫਿਰ ਉਹ ਇਸ ਤੋਂ ਵੀ ਅੱਗੇ ਯਾਰ ਡਾਊਨ ਚਲੇ ਜਾਣਗੇ। ਪਰ ਇਹ ਤਾਂ ਮੰਨਣਾ ਹੀ ਪਊਗਾ, ਜਿਹੜੀ ਇਹ ਗੱਲ ਹੈ ਸੱਚੀ ਗੱਲ ਨੂੰ ਤਾਂ ਹਰੇਕ ਸਰਕਾਰ ਨੂੰ ਮੰਨਣਾ ਵੀ ਚਾਹੀਦਾ।
ਨਵੇਂ ਜੋ ਖੇਤੀਬਾੜੀ ਮੰਤਰੀ ਬਣੇ ਨੇ ਉਹ ਮੱਧ ਪ੍ਰਦੇਸ਼ ਦੇ ਨੇ, ਸ਼ਿਵਰਾਜ ਸਿੰਘ ਚੌਹਾਨ। ਪਹਿਲੇ ਮੰਤਰੀ ਤੋਮਰ ਸਾਹਿਬ ਸੀ। ਹੁਣ ਲੱਗਦਾ ਗੱਲ ਦੁਬਾਰਾ ਤੋਂ ਨਵੇਂ ਸਿਰੇ ਤੋਂ ਸ਼ੁਰੂ ਹੋਏਗੀ ਕਿ ਜਾਂ ਗੱਲ ਉੱਥੋਂ ਹੀ ਦੁਬਾਰਾ ਸ਼ੁਰੂ ਹੋਏਗੀ?
ਨਹੀਂ, ਗੱਲ ਤਾਂ ਸ਼ੁਰੂ ਹੋਈ, ਉਹਨਾਂ ਖਤਮ ਕੀਤੀ ਹੋਈਆਂ ਮੰਗੀਆਂ, ਇਹ ਮੰਨੀਆਂ ਹੋਈਆਂ ਮੰਗਾਂ ਨੇ ਸਾਰੀਆਂ। ਜਾਂ ਉਹ ਨਵੇਂ ਬਣਦੇ ਜਾਂ ਪੁਰਾਣੇ ਬਣਦੇ, ਉਹ ਤਾਂ ਕੋਈ ਗੱਲ ਨਹੀਂ, ਕਿਉਂਕਿ ਜਿਹੜਾ ਕੰਮ ਉੱਤੋਂ ਸਰਕਾਰ ਸੈਂਟਰ ਨੇ ਕਰਨਾ ਉਹ ਤਾਂ ਮੋਦੀ ਦੇ ਕਹੇ ਤੇ ਹੀ ਹੋਣਾ ਆ। ਇਹਦੇ ਨਾਲ ਮੰਤਰੀ ਬਦਲਣਾ ਸਾਨੂੰ ਤਾਂ ਕੋਈ ਫਰਕ ਨਹੀਂ ਹਾਲੇ ਤੱਕ, ਕਿਉਂਕਿ ਇਹ ਤਾਂ ਅਸੀਂ ਤਾਂ ਹੁਣ ਉਹਨਾਂ ਜਿਹੜੀਆਂ ਇਹਨਾਂ ਪਹਿਲਾਂ ਕੰਮ ਖਤਮ ਕਰ ਚੁੱਕੇ ਆ, ਜਿਹੜੀਆਂ ਮੰਗਾਂ ਮੰਨ ਲਈਆਂ ਗਈਆਂ, ਅਸੀਂ ਤਾਂ ਅੰਦੋਲਨ ਉਹਨਾਂ ਨੂੰ ਫਿਰ ਲਾਗੂ ਕਰਾਉਣ ਲਈ ਬੈਠੇ ਹੋਏ ਆ ਇੱਥੇ। ਤੋ ਇਸ ਤੋਂ ਲੱਗਦਾ ਹੈ ਕਿ ਬਾਕੀ ਹੁਣ ਸਰਕਾਰ ਸੋਚੇਗੀ ਕੁਝ।
ਜੀ ਬਿਲਕੁਲ, ਮੈਂ ਪਹਿਲਾਂ ਵੀ ਗੱਲ ਕੀਤੀ ਕਿ ਜੋ ਕੰਗਨਾ ਰਣੌਤ ਦਾ ਮਸਲਾ ਹੋਇਆ ਉਸ ਦੇ ਵਿੱਚ ਉਹ ਕੁਲਵਿੰਦਰ ਕੌਰ ਹੈ, ਉਹਨਾਂ ਦਾ ਕਹਿਣਾ ਕਿ ਸਾਡੀਆਂ ਮਾਵਾਂ ਭੈਣਾਂ ਨੂੰ ਇਹਨਾਂ ਨੇ 100-100 ਰੁਪਏ ਦਿਹਾੜੀ ਤੇ ਆਈਆਂ ਦਾ ਕਹਿ ਦਿੱਤਾ ਸੀ। ਉਸ ਤੋਂ ਬਾਅਦ ਇੱਕ ਜੋ ਥੱਪੜ ਕਾਂਡ ਹੋਇਆ, ਉਸ ਬਾਰੇ ਕੀ ਪ੍ਰਤੀਕਿਰਿਆ?
ਉਹ ਤਾਂ ਜੀ ਵੀਰ ਨੇ ਅੱਗੇ ਤੁਹਾਨੂੰ ਦੱਸਿਆ ਹੀ, ਉਹਨਾਂ ਸਪਸ਼ਟ ਕੀਤਾ ਕਿ ਜੇ ਆਪਾਂ ਤੁਹਾਨੂੰ ਹਰ ਵਾਰ ਟੌਰਚਰ ਕਰੀ ਜਾਵਾਂਗੇ ਤਾਂ ਆਖਰਕਾਰ ਕਈਆਂ ਇਨਸਾਨਾਂ ਦਾ ਟੈਂਪਰ ਥੋੜਾ ਜਿਹਾ ਛੋਟਾ ਹੁੰਦਾ, ਇਹ ਗੱਲਾਂ ਹੋ ਜਾਂਦੀਆਂ ਨੇ। ਪਰ ਜਿੱਥੋਂ ਤੱਕ ਕੀਤਾ ਉਹ ਸਹੀ ਕੀਤਾ ਜੋ ਵੀ ਹੋਇਆ।
ਇੱਕ ਇਲਜ਼ਾਮ ਲੱਗਦੇ ਨੇ, ਕਹਿੰਦੇ ਖਾਲਿਸਤਾਨ ਫੰਡਿੰਗ ਕਰਦਾ, ਪਰ ਕਿਸਾਨਾਂ ਨੂੰ ਅਸਲ ਫੰਡਿੰਗ ਹੁੰਦੀ ਕਿੱਥੋਂ ਹੈ?
ਖਾਲਿਸਤਾਨੀ ਤੁਸੀਂ ਦੇਖ ਹੀ ਲਿਆ ਇੱਥੇ ਕਿੰਨੇ ਕੁ ਫੰਡਿੰਗ ਇਹ ਆ। ਹੁਣ ਜਿੰਨੀ ਜਿੰਨੀ ਸਾਡੇ ਕੋਲ ਜ਼ਮੀਨ ਹੈ ਉਹਦੇ ਹਿਸਾਬ ਨਾਲ ਅਸੀਂ ਪਿੰਡ ਪੱਧਰ ਤੇ ਪੈਸੇ ਇਕੱਠੇ ਕਰਦੇ ਹਾਂ, ਜਿਹਦੇ ਕੋਲ ਹਰੇਕ ਏਕੜ ਦੇ ਹਿਸਾਬ ਨਾਲ ਗਰਾਈ ਲਾ ਦਿੱਤੀ ਜਾਂਦੀ। ਉਹ ਫੰਡ ਫਿਰ ਲਿਆ ਕੇ ਇੱਥੇ ਜਿੰਨਾ ਵੀ ਖਰਚਾ ਆਪਣਾ ਬਹੁਤ ਘੱਟ ਤੋਂ ਘੱਟ ਜਿਹਦੇ ਨਾਲ ਹੋ ਜੇ, ਉਹਦੇ ਹਿਸਾਬ ਨਾਲ ਅਸੀਂ ਚੱਲਦੇ ਹਾਂ।
ਹੋਰ ਬਾਕੀ ਜੋ ਕਹਿੰਦੇ ਫੰਡਿੰਗ ਹੁੰਦੀ, ਫੰਡਿੰਗ ਤਾਂ ਤੁਸੀਂ ਦੇਖਿਆ ਹੀ, ਜੇ ਖਾਲਿਸਤਾਨ ਦੀ ਫੰਡਿੰਗ ਹੁੰਦੀ ਤਾਂ ਉਹ ਅੰਮ੍ਰਿਤਪਾਲ ਨੇ ਤਾਂ ਕੁਝ ਕੀਤਾ ਵੀ ਨਹੀਂ, NSA ਲੱਗੀ ਹੋਈ ਉਹਦੇ ਤੇ। ਤੇ ਇੱਥੇ ਖਾਲਿਸਤਾਨ ਦੀ ਫੰਡਿੰਗ ਹੁੰਦੀ ਤਾਂ ਉਹਨੂੰ ਤਾਂ ਅੱਧੇ ਧਰਨੇ ਨੂੰ ਨਾ ਚੱਕ ਕੇ ਉੱਥੇ ਡਿਬਰੂਗੜ੍ਹ ਭੇਜ ਦੇਣਾ ਸੀ। ਇੱਥੇ ਫੰਡਿੰਗ ਖਾਲਿਸਤਾਨ ਦਾ ਨਹੀਂ ਕੋਈ ਇੱਥੇ ਨਾ।
ਪਿੰਡਾਂ ਦੇ ਸਹਿਯੋਗ ਦੇ ਨਾਲ ਧਰਨਾ, ਲੰਗਰ ਔਰ ਮੈਡੀਕਲ ਸਹੂਲਤਾਂ ਜਾਰੀ।
ਹਾਂ, ਪਿੰਡਾਂ ਦੇ ਸਹਿਯੋਗ ਦੇ ਨਾਲ। ਪਿੱਛੇ ਸਾਡੇ ਭਰਾ ਬੈਠੇ, ਉਹ ਉਗਰਾਹੀ ਆ, ਹੁਣ ਅਸੀਂ ਇੱਥੇ ਬੈਠੇ ਹਾਂ, ਉਹ ਉੱਥੇ ਸਾਰਾ ਪਿੱਛੇ ਕਰ ਰਹੇ ਨੇ। ਉਹ ਉਹਨਾਂ ਦੇ ਸਹਿਯੋਗ ਤੋਂ ਬਗੈਰ ਤਾਂ ਕੱਖ ਵੀ ਨਹੀਂ ਗਾ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਸਭ ਕੁਝ।
ਸੋ ਤੁਸੀਂ ਵੇਖ ਰਹੇ ਹੋ ਜੋ ਸ਼ੰਭੂ ਬਾਰਡਰ ਦੇ ਉੱਪਰ ਕਿਸਾਨ ਵੀਰ ਲਗਾਤਾਰ ਬੈਠੇ ਹੋਏ ਨੇ। ਪਿੰਡ ਮਰਦਾਪੁਰ ਤੋਂ ਗੁਰੂ ਕਾ ਲੰਗਰ ਲਗਾਤਾਰ 3 ਮਹੀਨੇ ਤੋਂ ਜੋ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਜਾਰੀ ਹੈ। ਹੋਰ ਵੀ ਤੁਹਾਨੂੰ ਤਸਵੀਰਾਂ ਸ਼ੰਭੂ ਬਾਰਡਰ ਦੇ ਉੱਪਰ ਵਿਖਾਉਂਦੇ ਹਾਂ ਕਿ ਅੱਤ ਦੀ ਗਰਮੀ ਦੇ ਵਿੱਚ ਕਿਸਾਨ ਉਸੇ ਤਰ੍ਹਾਂ ਉਸੇ ਹੌਸਲੇ, ਜਜ਼ਬੇ, ਜਨੂਨ ਦੇ ਨਾਲ ਬੈਠੇ ਹੋਏ ਨੇ ਤੇ ਉਹਨਾਂ ਦਾ ਕਹਿਣਾ ਕਿ ਜਦ ਤੱਕ ਮੰਗਾਂ ਨਹੀਂ ਮੰਨਦੇ, ਉਹ ਘਰ ਵਾਪਸੀ ਨਹੀਂ ਕਰਨਗੇ। ਸਰਕਾਰ ਫਿਰ ਤੋਂ ਜੋ ਮੋਦੀ ਸਰਕਾਰ ਆ ਚੁੱਕੀ ਹੈ ਸੱਤਾ ਦੇ ਵਿੱਚ, NDA ਸਰਕਾਰ ਆ ਚੁੱਕੀ ਹੈ, ਮੰਗਾਂ ਉਹੀ ਨੇ, ਸਰਕਾਰ ਉਹੀ ਹੈ ਤੇ ਕਦੋਂ ਤੱਕ ਪੂਰੀਆਂ ਹੋਣਗੀਆਂ, ਇਹ ਵੇਖਣ ਵਾਲਾ ਹੋਏਗਾ।